ਅੱਜ ਜੋ 4 ਵਜੇ ਤੱਕ ਇਸ ਨੂੰ ਬੰਦ ਰੱਖਣ ਦਾ ਕਿਹਾ ਗਿਆ ਸੀ, ਅੱਜ 4 ਵਜੇ ਤੱਕ ਬੰਦ ਰੱਖਿਆ ਗਿਆ ਹੈ। ਸੋ ਸਾਰੀਆਂ ਸੰਗਤਾਂ ਦਾ ਮੈਂ ਫੇਰ ਇੱਕ ਵਾਰ ਧੰਨਵਾਦ ਕਰਦਾ ਕਿ ਜੋ ਹਮੇਸ਼ਾ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰ ਭਗਵਾਨ ਮਹਰਸ਼ੀ ਵਾਲਮੀਕ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰ ਕਬੀਰ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਭਗਵਾਨ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਅੱਜ ਸਵੇਰ ਤੋਂ ਹੀ ਇਹ ਸੰਗਤਾਂ ਜੋ ਭਾਰਤ ਬੰਦ ਦੀ ਸਪੋਰਟ ਦੇ ਵਿੱਚ ਬੈਠੀਆਂ ਹੋਈਆਂ, ਅੱਜ ਪੂਰਾ ਹੀ ਸ਼ਾਂਤੀਪੂਰਵਕ ਇਹ ਬੰਦ ਕੀਤਾ ਗਿਆ, ਕਿਉਂਕਿ ਸਾਡੇ ਐਸਸੀ ਸਮਾਜ ਨੂੰ ਆਪਸੀ ਭਾਈਚਾਰੇ ਨੂੰ ਆਪਸ ਦੇ ਵਿੱਚ ਲੜਾਉਣ ਲਈ ਇਹਨੂੰ ਵਰਗਾਂ ਦੇ ਵਿੱਚ ਵੰਡਿਆ ਜਾ ਰਿਹਾ ਆ, ਪਰ ਸਾਡਾ ਆਪਸੀ ਭਾਈਚਾਰਾ ਸਾਰਿਆਂ ਦਾ ਏਕਾ ਹੈ ਤੇ ਅੱਜ ਉਸ ਦੀ ਮਿਸਾਲ ਹੈ ਕਿ ਅੱਜ ਇਹ ਸਤਿਗੁਰੂ ਕਬੀਰ ਚੌਂਕ ਦੇ ਵਿੱਚ ਜੋ ਭਾਰਤ ਬੰਦ ਦੀ ਆਵਾਜ਼ ਦਿੱਤੀ ਗਈ, ਅੱਜ ਪੂਰਨ ਤੌਰ ਤੇ ਇਹ ਸ਼ਾਂਤੀਪੂਰਵਕ ਬੰਦ ਕੀਤਾ ਗਿਆ। ਜੋ ਅੱਜ ਇੱਕ ਮੰਗ ਪੱਤਰ ਪ੍ਰਸ਼ਾਸਨ ਨੂੰ ਦਿੱਤਾ ਗਿਆ ਹੈ ਕਿ ਅੱਜ ਜੋ ਸਾਡਾ ਪਹਿਲਾਂ ਐਸਸੀ ਕੋਟੇ ਦੇ ਵਿੱਚ ਜਿਸ ਤਰ੍ਹਾਂ ਸਾਨੂੰ ਰਿਜ਼ਰਵੇਸ਼ਨ ਮਿਲ ਰਿਹਾ ਸੀ, ਉਸੇ ਤਰ੍ਹਾਂ ਸਾਰਾ ਮਿਲਦਾ ਰਹੇ। ਜਿਸ ਤਰ੍ਹਾਂ ਸਾਰੇ ਜਿੰਨਾ ਵੀ ਐਸਸੀ ਸਮਾਜ ਹੈ, ਉਹਨਾਂ ਨੂੰ ਨੌਕਰੀਆਂ ਮਿਲਦੀਆਂ ਸੀ, ਸਾਰੇ ਵਰਗਾਂ ਨੂੰ ਮਿਲਦੀਆਂ ਸੀ, ਉਹਨਾਂ ਨੂੰ ਬਰਾਬਰਤਾ ਦਾ ਜਿੱਦਾਂ ਜਿੱਦਾਂ ਮਿਲਦਾ ਸੀ, ਉੱਦਾਂ ਹੀ ਮਿਲਦਾ ਰਹੇ। ਇਹਨੂੰ ਕਿਸੇ ਤਰ੍ਹਾਂ ਵੀ ਡਿਵਾਈਡ ਕਰਕੇ ਵੰਡਿਆ ਨਾ ਜਾਵੇ। ਸੋ ਮੈਂ ਆਪਣੀਆਂ ਭੈਣਾਂ ਦਾ, ਵੀਰਾਂ ਦਾ ਔਰ ਸਾਡੇ ਨਾਲ ਜਿੰਨੇ ਵੀ ਸਰਕਾਰੀ ਨੌਕਰੀ ਕਰਦੇ ਹੋਏ ਮੁਲਾਜ਼ਮ ਆ, ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਧੰਨਵਾਦ ਕਰਦਾ ਪੁਲਿਸ ਪ੍ਰਸ਼ਾਸਨ ਦਾ, ਕਿਉਂਕਿ ਸਵੇਰ ਤੋਂ ਹੀ ਸਾਰੇ ਪੁਲਿਸ ਪ੍ਰਸ਼ਾਸਨ ਨੇ ਸਾਡਾ ਬਖੂਬੀ ਸਾਥ ਦਿੱਤਾ ਔਰ ਅੱਜ ਜੋ ਸ਼ਾਂਤੀਪੂਰਵਕ ਇਹ ਬੰਦ ਸੀ, ਅੱਜ ਜੋ 4 ਵਜੇ ਤੱਕ ਇਸ ਨੂੰ ਬੰਦ ਰੱਖਣ ਦਾ ਕਿਹਾ ਗਿਆ ਸੀ, ਅੱਜ 4 ਵਜੇ ਤੱਕ ਬੰਦ ਰੱਖਿਆ ਗਿਆ ਹੈ। ਸੋ ਸਾਰੀਆਂ ਸੰਗਤਾਂ ਦਾ ਮੈਂ ਫੇਰ ਇੱਕ ਵਾਰ ਧੰਨਵਾਦ ਕਰਦਾ ਕਿ ਜੋ ਹਮੇਸ਼ਾ ਸਾਥ ਦਿੰਦੀਆਂ ਔਰ ਸਤਿਗੁਰ ਕਬੀਰ ਚੌਂਕ ਜੋ ਵਡਾਲਾ ਚੌਂਕ ਦੇ ਨਾਮ ਤੇ ਮਸ਼ਹੂਰ ਆ, ਇਸ ਨੂੰ ਬਖੂਬੀ ਸ਼ਾਂਤੀਪੂਰਵਕ ਹਮੇਸ਼ਾ ਜਦੋਂ ਵੀ ਲੋੜ ਪਈ ਆ ਬੰਦ ਕੀਤਾ ਗਿਆ ਹੈ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਜੈ ਗੁਰਦੇਵ।
ਧੰਨ ਗੁਰਦੇਵ।
ਜੈ ਗੁਰੂ।
ਗੁਰੂ ਰਵਿਦਾਸ ਸ਼ਕਤੀ ਗੁਰੂ ਰਵਿਦਾਸ ਸ਼ਕਤੀ ਗੁਰੂ ਰਵਿਦਾਸ ਸ਼ਕਤੀ ਗੁਰੂ ਰਵਿਦਾਸ ਸ਼ਕਤੀ ਭਗਵਾਨ ਵਾਲਮੀਕ ਸ਼ਕਤੀ ਭਗਵਾਨ ਵਾਲਮੀਕ ਸ਼ਕਤੀ ਕਬੀਰ ਸ਼ਕਤੀ ਭਗਵਾਨ ਵਾਲਮੀਕ ਸ਼ਕਤੀ।
ਅਮਰ ਰਹੇ। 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 ਸਰ।
ਜੈ ਭੀਮ।
ਜੈ ਭਾਰਤ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਧੰਨਵਾਦ ਕਰਦੇ ਹਾਂ ਸਾਡੀਆਂ ਭੈਣਾਂ ਦਾ, ਕਿਉਂਕਿ ਸਾਰੀਆਂ ਸੰਗਤਾਂ ਨੂੰ ਪਤਾ ਕਿ ਅੱਜ ਮੀਂਹ ਪੈਣ ਦੇ ਨਾਲ ਹੁੰਮ ਹੋਣ ਦੇ ਕਾਰਨ ਗਰਮੀ ਵੀ ਜ਼ਿਆਦਾ ਹੋ ਗਈ ਹੈ ਤੇ ਅੱਜ ਜੋ ਭਾਰਤ ਬੰਦ ਦੇ ਦੌਰਾਨ ਸੰਗਤਾਂ ਨੂੰ ਪਾਣੀ ਦੀ ਵੀ ਲੋੜ ਹੈ, ਤੇ ਸਾਡੀ ਭੈਣ ਕਾਂਤਾ ਜੱਸਲ ਜੀ ਆਪਣੇ ਸਮੂਹ ਮਿਸ਼ਨ ਫਤਿਹ ਸੰਸਥਾ ਵੱਲੋਂ ਪਾਣੀ ਦੀ ਵਿਵਸਥਾ ਅੱਜ ਸੰਗਤਾਂ ਵਾਸਤੇ ਕਰਵਾਈ ਗਈ ਹੈ। ਸੋ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਇਹਨਾਂ ਭੈਣਾਂ ਦਾ, ਕਿਉਂਕਿ ਹਮੇਸ਼ਾ ਜਦੋਂ ਵੀ ਕਿਤੇ ਜ਼ਰੂਰਤ ਪੈਂਦੀ ਹੈ ਤੇ ਭੈਣਾਂ ਹਮੇਸ਼ਾ ਅੱਗੇ ਆਣ ਕੇ ਸਾਥ ਦਿੰਦੀਆਂ। ਸੋ ਬਹੁਤ ਬਹੁਤ ਧੰਨਵਾਦ ਕਰਦੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਦਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਇਹ ਅਰਦਾਸ ਬੇਨਤੀ। ਜੈ ਗੁਰਦੇਵ।
ਧੰਨਵਾਦ।